ਤੁਸੀਂ ਦੇਖਿਆ, ਤੁਸੀਂ ਕੋਈ ਫੋਟੋ ਵਗੈਰਾ ਨਹੀਂ ਖਿੱਚੀ ਵੀਰੇ? ਅੱਜ ਕੱਲ੍ਹ ਆਪਣੇ ਕੋਲੇ ਫੋਨ ਵਗੈਰਾ ਹੁੰਦਾ, ਸਾਰਿਆਂ ਨੇ ਵੀਡੀਓ ਬਣਾਉਣੀ ਸੀ।
ਸਾਡੇ ਮੰਜੇ ਤੇ ਰਹਿ ਗਏ ਸੀ ਯਾਰ।
ਮੰਜੇ ਤੇ ਰਹਿ ਗਏ ਸੀ।
ਅੱਛਾ, ਤੁਸੀਂ ਉਹ ਖੇਤ ਦੇ ਵਿੱਚ ਸੀਗੇ? ਹਾਂ। ਤੇ ਕੰਮ ਵਗੈਰਾ ਕਰ ਰਹੇ ਸੀ। ਉਹੀ ਹੈ ਵੀਰੇ, ਪਤਾ ਕੀ ਹੈ, ਸਾਰੇ ਜਿਹੜੇ ਲੋਕ ਨੇ ਵੀਡੀਓ ਆਪਾਂ ਦੇਖਦੇ ਨੇ, ਸਾਰੇ ਇਹੀ ਕਮੈਂਟ ਕਰਦੇ ਨੇ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ।
ਕੋਈ ਅਫਵਾਹ ਨਹੀਂ, ਕੋਈ ਉਹ ਨਹੀਂ ਜਮਾ।
ਕਿਉਂਕਿ ਆਪਾਂ ਨੂੰ ਕੋਈ
ਮੂੰਹ ਦੇਖਿਆ, ਸਾਰਾ ਦੇਖਿਆ ਨਹੀਂਗਾ। ਇਹ ਜਵਾਕ ਜਾਮਣਾਂ ਚੁਗੀ ਜਾਂਦੀ ਉੱਥੇ।
ਹਾਂਜੀ।
ਮੈਂ ਇਹਦੇ ਲਵੀ ਐ ਟੰਬਾ ਖੜੀ ਜਾਂਦੀ ਗਾ।
ਅੱਛਾ, ਅੱਛਾ, ਠੀਕ ਹੈ ਜੀ। ਉਹੀ ਹੈ ਵੀ ਜੇ ਤੁਸੀਂ ਇਹ ਗੱਲ ਇਹ ਸੱਚ ਹੈਗੀ ਹੈ ਤਾਂ
ਡੇਲੀ ਹਰਾ ਵੱਢਣ ਆਉਂਦੇ ਨੇ ਬਾਈ।
ਡੇਲੀ ਇੱਥੇ ਹੀ ਆਉਂਦੇ ਆ।
ਸਾਰੇ ਪ੍ਰਸ਼ਾਸਨ ਵਗੈਰਾ ਦੇਖ ਰਹੇ ਹੁੰਦੇ ਨੇ, ਫਿਰ ਜੇ ਆਪਾਂ ਕੋਈ ਗਲਤ ਅਫਵਾਹਾਂ
ਨਹੀਂ, ਨਹੀਂ, ਗਲਤ ਭੋਰਾ ਵੀ ਨਹੀਂ ਯਾਰ, ਮੈਂ ਤੈਨੂੰ ਦੱਸਦਾ ਗੱਲ, ਜੇ ਅਸੀਂ ਐਵੇਂ ਭਕਾਈ ਮਾਰੀ ਜਾਈਏ ਵੀ ਸਾਰਾ ਦੇਖਿਆ ਜਾਂ ਉਹ ਦੇਖਿਆ, ਉਹਦਾ ਦੇਖਿਆ, ਮੂੰਹ ਦੇਖਿਆ ਕੱਲਾ।
ਸਾਰੇ ਲੋਕ ਇੱਥੇ ਇਕੱਠ ਹੋ ਕੇ ਆਊਗਾ ਵੀਰੇ, ਤਾਂ ਸਾਰਾ ਆਪਣਾ ਜਿਹੜਾ ਪ੍ਰਸ਼ਾਸਨ ਆ ਉਹ ਇੱਥੇ ਪਹੁੰਚੂਗਾ, ਤਾਂ ਜਿਹੜੀ ਗੱਲ ਆ ਉਹ ਕਲੀਅਰ ਹੋ ਜਾਊਗੀ।
ਬਾਈ, ਤੁਸੀਂ ਐਂ ਦੇਖੋ ਯਾਰ।
ਗੱਲ ਪਤਾ ਕੀ ਆ ਵੀਰੇ, ਸੰਗਰੂਰ ਤੋਂ ਗੱਲ ਚੱਲੀ ਆ।
ਉਸ ਤੋਂ ਬਾਅਦ
ਇਹਨਾਂ ਨੇ ਸਾਨੂੰ ਫੋਨ ਲਾਇਆ।
ਇਹਨਾਂ ਨੂੰ ਫੋਨ ਲਾਇਆ, ਇਹ ਆਏ,
ਇਹਨਾਂ ਨੇ ਬਾਈ ਸਾਨੂੰ ਫੋਨ ਮੰਗਾਇਆ। ਅਸੀਂ ਆਪਦਾ ਜਿਹੜਾ ਸਾਡੇ ਲਈ ਜਿੰਨਾ ਕੁ ਪ੍ਰਬੰਧ ਸੀ, ਡਾਂਗ ਸੋਟੀ ਅਸਲਾ ਅਸੀਂ ਲੈ ਕੇ ਬੰਦੇ ਉਰੇ ਸਾਡੇ ਪਹੁੰਚ ਗਏ। ਅਸੀਂ ਕੋਠੇ ਤੇ
ਫੇਰ ਜਾ ਕੇ ਟਰੈਕਟਰ ਨਾਲ ਲਾ ਕੇ ਫੇਰ ਕੋਠੇ ਤੇ ਚੜ੍ਹਿਆ ਸੀ ਉਹ।
ਟਰੈਕਟਰ ਪੂਰਾ ਤੇਜ਼ ਲਾ ਕੇ ਚੜ੍ਹੇ ਨੇ। ਕੋਈ ਅਫਵਾਹ ਨਹੀਂ ਹੈ ਵੀ ਕਈ ਵਾਰ ਬੰਦੇ ਕਹਿੰਦੇ ਨੇ ਵੀ ਮਜ਼ਾਕ ਕਰਦੇ ਨੇ, ਅਸੀਂ ਕੰਮ ਕਰਦੇ ਤਾਂ ਉਹੀ ਟਾਈਮ ਨਹੀਂ, ਆਪਦੇ ਕੰਮਾਂ ਕਾਰਾਂ ਚੋਂ ਟਾਈਮ ਨਹੀਂ, ਅਸੀਂ ਤਾਂ ਮੱਕੀ ਵੱਢਣੀ ਆ, ਮਿਸਤਰੀ ਲੱਗਿਆ
ਕਿਸੇ ਕੋਲੇ ਕੋਈ ਟਾਈਮ ਨਹੀਂ।
ਇਹੀ 10 ਦਿਨ ਹੋ ਗਏ, 10 ਦਿਨ ਦੀ ਗੱਲ ਹੈ, ਇਹੀ ਜਾਨਵਰ 10 ਦਿਨਾਂ ਦੀ ਗੱਲ ਹੈ।
ਸਾਡੀ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਵੀ ਜੰਗਲਾਤ ਮਹਿਕਮੇ ਡਰੋਨ ਡਰਾਨ ਦਾ ਪ੍ਰਬੰਧ ਕਰਕੇ ਪੂਰਾ ਇਹਨੂੰ ਜਿਹੜਾ ਸ਼ੇਰ ਨੂੰ ਫੜਿਆ ਜਾਵੇ।
ਪਰਲੀ ਮੱਕੀ 'ਚ ਸ਼ਾਮਲ ਤੇ
ਕਿਉਂ ਬਾਈ, ਹੁਣ ਕਾਰਨ ਕੀ ਹੈ? ਇੱਕ ਵੱਡੀ ਗੱਲ ਸਾਰਿਆਂ ਤੋਂ, ਅਸੀਂ ਹੁਣ ਮੱਕੀ ਵੱਢਣੀ ਆ ਬਾਈ 10 ਦਿਨਾਂ ਨੂੰ। ਇੱਕ ਮਿੰਟ ਬੱਗੇ, ਖੜ ਜਾ ਯਾਰ।
ਇੱਕ ਮਿੰਟ ਵੀਰੇ, ਇੱਕ ਮਿੰਟ।
ਹੁਣ ਮੱਕੀ ਵੱਢਣੀ ਆ ਬਾਈ 10 ਦਿਨਾਂ ਨੂੰ। ਗਰੀਬ ਬੰਦੇ ਕਿਹੜਾ ਮਾਰੂਗਾ ਇਹ ਚ ਝਿਰੀਆਂ, ਮੈਨੂੰ ਐ ਦੱਸੋ। ਮਾਰੂਗਾ ਬਾਈ ਕੋਈ ਝਿਰੀਆਂ? ਅਗਲਾ ਡਰਦਾ ਵੱਢਦਾ ਹੀ ਨਹੀਂ ਵਿੱਚ। ਅਗਲਾ ਕਹਿੰਦਾ ਭੈਣ ਚੋਦ 500-700 ਰੁਪਿਆ ਦਿਹਾੜੀ, ਦਿਹਾੜੀ ਤੋਂ ਕੀ ਕਰਨਾ ਆਪਾਂ ਜਦੋਂ ਜਾਨ ਹੀ ਵਗ ਗਈ।
ਹਾਂਜੀ, ਹਾਂਜੀ।
ਇਹ ਚ ਝਿਰੀਆਂ ਮਾਰਨੀ ਨਹੀਂ ਵੜਨਾ ਕਿਸੇ ਨੇ।
ਹਾਂਜੀ, ਹਾਂਜੀ।
ਇਹਦਾ ਪੱਕਾ ਪੁਖਤਾ ਪ੍ਰਬੰਧ ਕਰੇ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਵੀ ਡਰੋਨ ਡਰੂਨ ਦੇ ਪ੍ਰਬੰਧ ਕਰਕੇ ਇਹਨੂੰ ਫੜੇ, ਜਾਂ ਮੰਨ ਕੇ ਚੱਲੋ ਜਾਂ ਫਿਰ ਮਾਰਨ ਦੀ ਮਨਜ਼ੂਰੀ ਦੇ ਦੇਣ।
ਹਰਾ ਵੱਢਣ ਨਹੀਂ
ਅਸਲੇ ਬਥੇਰੇ ਪਏ ਨੇ, ਲਾਇਸੈਂਸੀ ਅਸਲੇ ਪਏ ਨੇ, ਵੀ ਇਹਨੂੰ ਠੋਕ ਦਾਂਗੇ। ਨਾ ਤਾਂ ਹੁਣ ਪ੍ਰਸ਼ਾਸਨ ਮਾਰਨ ਦਿੰਦਾ।
ਮਾਰਨ ਦੀ ਮਨਜ਼ੂਰੀ ਹੈ ਜਿਹੜੀ, ਉਹ ਤਾਂ ਬਿਲਕੁਲ ਗਲਤ ਹੈਗਾ ਆਪਣਾ।
ਨਹੀਂ ਬਾਈ, ਫਿਰ ਪ੍ਰਸ਼ਾਸਨ ਹੱਲ ਤਾਂ ਬਾਈ ਹੁਣ 10 ਦਿਨ ਹੋ ਗਏ, 10 ਦਿਨਾਂ ਤੋਂ ਲਾ ਲਾ ਤੂੰ, ਕੋਈ ਕਹਿੰਦਾ ਮਜ਼ਾਕ ਕਰਦੇ ਨੇ, ਕੋਈ ਕਹਿੰਦਾ ਕੁਛ ਕਰਦੇ ਨੇ, ਫਿਰ ਹੁਣ ਇਹਦਾ ਹੱਲ ਤਾਂ ਕਰਨ ਕੋਈ।
ਉਹਨਾਂ ਨੂੰ ਜਿਹੜਾ ਵੀਰੇ, ਗੱਲ ਜੇ ਅੱਜ ਕਲੀਅਰ ਹੋ ਗਿਆ।
ਹਾਂ, ਉਹ ਕੋਈ ਤੋਂ ਵੀ ਨਹੀਂ ਲੈਂਦਾ ਉਹ ਬਾਈ, ਜਦੋਂ ਉਹਨੇ ਖੜ ਉਹ ਲਊਗਾ ਮਨਜ਼ੂਰੀ।
ਸਾਨੂੰ ਮਾਰਨਾ ਹੋਇਆ, ਇਹ ਨਹੀਂ ਦੱਸੋ ਵੀ।
ਹੁਣ ਆਹ ਮੁੰਡਾ ਹੈ, ਇਹ ਮੁੰਡਾ, ਮੇਰੀ ਗੱਲ ਸੁਣੋ, ਇਹ ਇਕੱਲੇ ਸੀ?
ਦੋਨੇ ਤੇ ਸੀ।
ਦੋਨੇ ਹੀ ਸੀ। ਅੱਗੇ ਵੀ ਰੋਜ਼ ਆਉਂਦੇ ਨੇ ਇਹ।
ਰੋਜ਼ ਆਉਂਦੇ ਆ, ਹਰਾ ਵੱਢਣ।
ਹਰਾ ਵੱਢਣ। ਹੁਣ ਇਹਨਾਂ ਉਹਨੇ ਕਿਹੜਾ ਮਨਜ਼ੂਰੀ ਲੈਣੀ ਸੀ ਫਿਰ ਇੱਥੇ? ਕਈ ਵਾਰ ਮੰਨ ਕੇ ਚੱਲੋ, ਜਿਹੜੇ ਫੇਸਬੁੱਕੀ ਬਦਮਾਸ਼ ਨੇ, ਅਗਲਾ ਕਹਿੰਦਾ ਜੀ ਇਹਨਾਂ ਨੇ ਜਾਨਵਰ ਮਾਰਤਾ, ਇਹਨਾਂ ਨੇ ਫਲਾਨਾ ਮਾਰਤਾ। ਫਿਰ ਬਾਈ ਜਦੋਂ ਹੁਣ ਸਾਨੂੰ ਮਾਰੂ, ਅਸੀਂ ਤਾਂ ਮਾਰਾਂਗੇ।
ਉਹ ਤਾਂ ਹੈਗਾ ਹੀ ਹੈ।
ਅਸੀਂ ਤਾਂ ਮਾਰਾਂਗੇ।
ਉਹੀ ਹੈ ਨਾ ਵੀਰੇ, ਪ੍ਰਸ਼ਾਸਨ ਦੇਖੋ ਹੁਣ ਇੰਨੀ ਦੇਰੀ ਕਰ ਰਿਹਾ, ਜੇ ਇਦਾਂ ਦਾ ਕੁਝ ਹੋ ਗਿਆ ਪ੍ਰਸ਼ਾਸਨ
ਬਾਈ 2 ਘੰਟੇ ਹੋ ਗਏ ਬਾਈ, 2 ਘੰਟੇ ਫੋਨ ਕਰੇ।
ਹਫ਼ਤੇ ਦੇ ਵੀ ਚੱਲ ਰਿਹਾ ਪ੍ਰੋਸੈਸ।
ਹਫ਼ਤੇ ਦਾ ਚੱਲ ਰਿਹਾ।
ਪ੍ਰਸ਼ਾਸਨ ਨੂੰ ਇਹਦੀ ਫੰਡ ਦੀ ਕੁਛ ਕਰਨ, ਕੁਛ ਨਾ ਕਰਨ, ਸਾਨੂੰ ਤਾਂ ਖੇਤ ਆਉਣ ਦੇਣ।
ਹਾਂਜੀ, ਹਾਂਜੀ।
ਬਾਈ ਅਸੀਂ ਤਾਂ ਜਵਾਕ ਵੀ ਲਿਆਉਣੋਂ ਹਟ ਗਏ ਖੇਤ। ਹੁਣ ਇਹਨਾਂ ਦਾ ਅੱਗੇ ਜਵਾਕ ਆ ਜਾਂਦਾ ਸੀ, ਅਸੀਂ ਆਉਂਦੇ ਪਾਉਂਦੇ ਨਹੀਂ, ਕੱਲਾ ਜਾਣਾ ਨਹੀਂ ਕੋਈ ਖੇਤ ਆਉਂਦਾ।
ਤਿੰਨ ਜਾਣੇ ਆਉਂਦੇ ਆ ਹਰਾ ਵੱਢਣ ਵੀ।
ਲਵੇ ਗੁਰਦੁਆਰਾ ਜੀ, ਇਹ ਚ ਵੀ ਨਹੀਂ ਕਿਸੇ ਨੇ ਰਹਿਣਾ।
ਗੁਰਦੁਆਰਾ ਇੱਧਰ ਬਾਬੇ
ਗੁਰੂ ਘਰ ਚ ਵੀ ਨਹੀਂ ਕਿਸੇ ਨੇ ਰਹਿਣਾ ਜਦੋਂ ਇਹ
ਅੱਗੇ ਬਾਈ ਬੁੜੀਆਂ ਸੈਰ ਸੂਰ ਕਰਨ ਆਉਂਦੀਆਂ ਹੁੰਦੀਆਂ ਸਵੇਰੇ ਸਾਜਰੇ, ਕੋਈ ਨਹੀਂ ਆਉਂਦਾ।
ਕੋਈ ਜੀ ਬੱਚਾ ਨਹੀਂ ਆਉਂਦਾ।
ਕੋਈ ਜੀ ਬੱਚਾ ਨਹੀਂ ਆਉਂਦਾ ਸਵੇਰੇ, ਅਗਲਾ ਡਰ ਜਾਂਦਾ ਬਾਈ, ਜਾਨ ਦੇ ਉੱਤੋਂ ਦੀ ਕੀ ਹੈ।
ਠੀਕ ਹੈ ਵੀਰੇ।
ਹਾਂ, ਇਹ ਬਾਈ ਇਹਨਾਂ ਨੇ ਦੇਖਿਆ।
ਬੰਨ ਕੇ ਬੇਨਤੀ ਹੈ ਵੀ
ਹਾਂਜੀ, ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ, ਉਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਜੀ, ਆਪਣਾ ਸਾਰਾ ਪ੍ਰਬੰਧ ਵਗੈਰਾ ਕਰਕੇ। ਠੀਕ ਹੈ ਜੀ।
ਅਰੇ ਬਾਈ।